ਪੰਜਾਬ ਸਾਹਿਤ ਖੇਤਰ ਦਾ ਵੱਡਾ ਨਾਮ ਸੁਰਜੀਤ ਪਾਤਰ ਦੇ ਦੁਨੀਆ ਤੋਂ ਚਲੇ ਜਾਣ ਨਾਲ ਫਤਿਹਗੜ੍ਹ ਚੂੜੀਆਂ ਸਾਹਿਤਕਾਰਾਂ 'ਚ ਵੀ ਸ਼ੋਕ ਦੀ ਲਹਿਰ। ਉੱਘੇ ਪੱਤਰਕਾਰ ਅਤੇ ਸਾਹਿਤਕਾਰ ਰੌਜੀ ਸਿੰਘ, ਸ਼੍ਰੀਮਤੀ ਤਲਵਿੰਦਰ ਕੌਰ ਅਤੇ ਪੱਤਰਕਾਰ ਅਤੇ ਸਾਹਿਤਕਾਰ ਰਮੇਸ਼ ਸੋਨੀ ਵੱਲੋਂ ਵੀ ਸੁਰਜੀਤ ਪਾਤਰ ਦੇ ਦੇਹਾਂਤ ਉੱਪਰ ਜਤਾਇਆ ਸ਼ੋਕ। ਪੂਰੀ ਦੁਨੀਆ 'ਚ ਮਸ਼ਹੂਰ ਸ਼ਾਇਰ ਅਤੇ ਸਾਹਿਤਕਾਰ ਸੁਰਜੀਤ ਪਾਤਰ ਦੇ ਦੇਹਾਂਤ ਉੱਪਰ ਜਿੱਥੇ ਦੇਸ਼ਾਂ ਵਿਦੇਸ਼ਾਂ ਵਿੱਚ ਸ਼ੋਕ ਮਨਾਇਆ ਜਾ ਰਿਹਾ ਹੈ, ਉਸੇ ਤਹਿਤ ਹੀ ਫਤਿਹਗੜ੍ਹ ਚੂੜੀਆਂ 'ਚ ਵੀ ਸਾਹਿਤਕਾਰ ਖੇਤਰ ਵਿੱਚ ਉਹਨਾਂ ਦੇ ਚਲੇ ਜਾਣ ਉੱਪਰ ਸ਼ੋਕ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਉਹਨਾਂ ਦੇ ਦੇਹਾਂਤ ਉੱਪਰ ਫਤਿਹਗੜ੍ਹ ਚੂੜੀਆਂ 'ਚ ਸਾਹਿਤਕਾਰ ਅਤੇ ਪੱਤਰਕਾਰੀ ਖੇਤਰ ਵਿੱਚ ਜਾਣੇ ਪਛਾਣੇ ਨਾਂ ਰੌਜੀ ਸਿੰਘ, ਰਮੇਸ਼ ਸੋਨੀ ਅਤੇ ਸਾਹਿਤਕਾਰ ਸ਼੍ਰੀਮਤੀ ਤਲਵਿੰਦਰ ਕੌਰ ਨੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਸੁਰਜੀਤ ਸਿੰਘ ਪਾਤਰ ਅਜਿਹੇ ਕਿ ਸੁਰਜੀਤ ਪਾਤਰ ਪੰਜਾਬੀ ਸਾਹਿਤ 'ਚ ਵੱਡਾ ਨਾਮ ਸਨ ਅਤੇ ਪੂਰੀ ਪੰਜਾਬੀ ਸਾਹਿਤ ਜਗਤ ਨੂੰ ਦੇ ਨਾਲ ਵੱਡਾ ਘਾਟਾ ਪਿਆ ਹੈ। ਉਹਨਾਂ ਨੇ ਕਿਹਾ ਕਿ ਉਹ ਇੱਕ ਅਜਿਹਾ ਚਾਨਣ ਮੁਨਾਰਾ ਸਨ ਜਿ- ਜਿਨ੍ਹਾਂ ਦੀ ਘਾਟ ਹਮੇਸ਼ਾ ਹੀ ਸਾਹਿਤ ਖੇਤਰ ਵਿੱਚ ਰੜਕਦੀ ਰਹੇਗੀ। ਉਹਨਾਂ ਨੇ ਇਹ ਕਿਹਾ ਕਿ ਉਹਨਾਂ ਦੇ ਕੋਲੋਂ ਉਹਨਾਂ ਨੇ ਵੀ ਬਹੁਤ ਕੁਝ ਸਿੱਖਿਆ ਸੀ। ਬਿਤਾਏ ਹੋਏ ਪਲਾਂ ਨੂੰ ਵੀ ਯਾਦ ਕਰਦਿਆਂ ਬਹੁਤ ਸਾਰੀਆਂ ਯਾਦਾਂ ਤਾਜ਼ੀਆਂ ਕੀਤੀਆਂ ਅਤੇ ਸ਼੍ਰੀਮਤੀ ਤਲਵਿੰਦਰ ਕੌਰ ਨੇ ਵੀ ਉਹਨਾਂ ਵੱਲੋਂ ਰਚੀਆਂ ਗਈਆਂ ਰਚਨਾਵਾਂ ਨੂੰ ਵੀ ਯਾਦ ਕੀਤਾ ਅਤੇ ਕਿਹਾ ਕਿ ਉਹਨਾਂ ਦੇ ਚਲੇ ਜਾਣ ਨਾਲ ਅਜਿਹਾ ਘਾਟਾ ਪਿਆ ਹੈ ਜੋ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ।
ਹਾਂਜੀ ਰੋਜੀ ਭਾਜੀ, ਇਹ ਸਾਹਿਤ ਦਾ ਇੱਕ ਯੁੱਗ ਖਤਮ ਹੋ ਗਿਆ।
ਇਹ ਤਾਂ
ਸਾਹਿਤ ਦਾ ਇੱਕ ਵੱਡਾ ਨਾਮ ਸਨ ਸੁਰਜੀਤ ਪਾਤਰ ਤੇ ਨਹੀਂ ਰਹੇ ਦੁਨੀਆ 'ਚ, ਕੀ ਕਹਿੰਦੇ?
ਜੀ, ਦੇਖੋ ਜੀ, ਅੱਜ ਅ, ਸਵੇਰ ਤੋਂ ਹੀ ਜਿਹੜੀ ਇਹ ਮਨਹੂਸ ਖਬਰ ਪੰਜਾਬੀ ਸਾਹਿਤ ਜਗਤ ਲਈ ਜਿਹੜੀ ਸੁਣਨ ਨੂੰ ਮਿਲ ਰਹੀ ਆ, ਉਹ ਇੱਕ ਬਹੁਤ ਵੱਡਾ ਘਾਟਾ ਹੈ ਸਾਡੇ ਪੰਜਾਬੀ ਸਾਹਿਤ ਜਗਤ ਨੂੰ, ਕਿਉਂਕਿ ਡਾਕਟਰ ਸੁਰਜੀਤ ਪਾਤਰ ਜਿਹੜੇ ਕਿ ਹਰ ਮਹਿਫਲ ਦੀ ਸ਼ਾਨ ਸੀਗੇ ਅਤੇ ਔਰ ਪੰਜਾਬੀ ਸਾਹਿਤ ਵਿੱਚ ਉਹਨਾਂ ਦਾ ਵੱਡਾ ਨਾਂ ਹੈ, ਉਹ ਅੱਜ ਸਵੇਰ ਦੇ ਜਿਹੜੇ ਇਹ ਮਨਹੂਸ ਖਬਰ ਜਿਹੜੀ ਆ ਰਹੀ ਹੈ ਕਿ ਉਹ ਨਹੀਂ ਰਹੇ। ਅ, ਡਾਕਟਰ ਪਾਤਰ ਜਿੱਥੇ ਪੰ- ਆਪਣੇ ਪਰਿਵਾਰ ਲਈ ਹੀ ਪਿੱਛੇ ਅ, ਵੱਡੇ ਦੁੱਖ ਵਾਲਾ ਇੱਕ ਸਦਮਾ ਛੱਡ ਗਏ ਨੇ, ਉੱਥੇ ਨਾਲ ਹੀ ਸਮੂਹ ਪੰਜਾਬੀ ਜਗਤ ਲਈ ਇੱਕ ਇਹ ਬਹੁਤ ਵੱਡੇ ਸਦਮੇ ਵਾਲੀ ਗੱਲ ਹੈ, ਕਿਉਂਕਿ ਆਪਣਾ ਅ, ਇੱਕ ਮਿੰਟ ਰੁਕੋ।
ਕੋਈ ਗੱਲ ਨੀ, ਕੱਟ।
ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਸਭ ਤੋਂ ਵੱਧ ਜਿਹੜੇ ਪੜ੍ਹੇ ਜਾਣ ਵਾਲੇ ਪਾ- ਜਿਹੜੇ ਸ਼ਾਇਰ ਸੀਗੇ, ਉਹ ਸੁਰਜੀਤ ਪਾਤਰ ਸੀ ਹੀ ਹੀ ਸਨ, ਕਿ ਉਹਨਾਂ ਦੇ ਜਿਹੜੇ ਬਹੁਤ ਸਾਰੇ ਸ਼ੇਅਰ ਹੈ ਪੰਜਾਬੀ ਸਰੋਤਿਆਂ ਦੇ, ਪੰਜਾਬੀ ਪਾਠਕਾਂ ਦੇ ਮੂੰਹ ਜ਼ਬਾਨੀ ਯਾਦ ਰਹੇ, ਯਾਦ ਨੇ ਹੁਣ ਤੱਕ ਵੀ। ਬਹੁਤ ਸਾਰੀਆਂ ਮਹਿਫਲਾਂ ਦੇ ਵਿੱਚ ਉਹਨਾਂ ਦੇ ਸ਼ੇਅਰ ਜਿਹੜੇ ਉਹ ਕੋਟ ਕੀਤੇ ਜਾਂਦੇ ਨੇ। ਔਰ ਇੱਥੇ ਤੱਕ ਹੀ ਨਹੀਂ, ਉਹਨਾਂ ਦੇ ਬਹੁਤ ਸਾਰੇ ਉਹਨਾਂ ਦੇ ਜਿਹੜੀਆਂ ਕਿਤਾਬਾਂ ਨੇ ਉਹਨਾਂ 'ਤੇ ਪੀ ਐਚ ਡੀਆਂ ਵੀ ਕੀਤੀਆਂ ਬਹੁਤ ਸਾਰੇ ਵਿਦਿਆਰਥੀਆਂ ਨੇ। ਅਤੇ ਇਹ ਜਿਹੜਾ ਉਹਨਾਂ ਦੀ ਇੱਕਦਮ ਸਦੀਵੀ ਵਿਛੋੜਾ ਦੇਣ ਨਾਲ ਜਿੱਥੇ ਕਿ ਉਹਨਾਂ ਦੇ ਪਰਿਵਾਰ ਨੂੰ ਵੱਡਾ ਦੁੱਖ ਲੱਗਿਆ, ਉੱਥੇ ਪੰਜਾਬੀ ਸਾਹਿਤ ਜਗਤ ਨੂੰ ਵੀ ਬਹੁਤ ਵੱਡਾ ਘਾਟਾ ਜਿਹੜਾ ਉਹ ਪਿਆ। ਡਾਕਟਰ ਪਾਤਰ ਨੂੰ ਜੇ ਆਪਾਂ ਸ਼ੁਰੂ ਤੋਂ ਵੇਖਿਆ ਜਾਏ ਤਾਂ ਉਹਨਾਂ ਦੀ ਸਭ ਤੋਂ ਪਹਿਲੀ ਜਿਹੜੀ ਕਿਤਾਬ ਹਵਾ 'ਚ ਲਿਖੇ ਹਰਫ ਤੋਂ ਉਹ ਪੰਜਾਬੀ ਸਾਹਿਤ ਜਗਤ ਵਿੱਚ ਜਾਣੇ ਜਾਂਦੇ ਸੀਗੇ। ਉਸ ਤੋਂ ਬਾਅਦ ਉਹਨਾਂ ਦੇ ਕਾਫੀ ਜਿਹੜੀਆਂ ਕਿਤਾਬਾਂ ਬਿਰਖ ਅਰਜ਼ ਕਰੇ, ਹਵਾ ਹਨੇਰੇ ਵਿੱਚ ਸੁਲਗਦੀ ਵਰਨਮਾਲਾ, ਲਫ਼ਜ਼ਾਂ ਦੀ ਦਰਗਾਹ, ਇਹ ਸਾਰੀਆਂ ਕਿਤਾਬਾਂ ਜਿਹੜੀਆਂ ਪੰਜਾਬੀ ਸਾਹਿਤ ਜਗਤ ਦੀ ਝੋਲੀ ਵਿੱਚ ਪਾਈਆਂ। ਅਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਦੇਸ਼ ਦਾ ਸਭ ਤੋਂ ਵੱਡਾ ਅਵਾਰਡ ਸੀ ਪਦਮ ਸ਼੍ਰੀ, ਉਹ ਮਿਲਿਆ ਸੀਗਾ। ਅਤੇ ਅੱਜ ਉਹਨਾਂ ਦੀ ਮੌਤ 'ਤੇ ਜਿੱਥੇ ਕਿ ਪੂਰਾ ਪੰਜਾਬੀ ਸਾਹਿਤ ਜਗਤ ਵੱਡੇ ਦੁੱਖ ਵਿੱਚ ਵਾ, ਉੱਥੇ ਹੀ ਨਾਲ ਜਿਹੜਾ ਸਾਡੇ ਫਤਿਹਗੜ੍ਹ ਚੂੜੀਆਂ ਦੀਆਂ ਵੀ ਸਭਾਵਾਂ ਨੇ ਉਹ ਵੀ ਆਪਣੇ ਦੁੱਖ ਦਾ ਇਜ਼ਹਾਰ ਕਰਦੀਆਂ ਨੇ। ਅਤੇ ਪਰਮਾਤਮਾ ਨੂੰ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਅ, ਰੌਜੀ ਸਿੰਘ ਜੀ, ਤੁਸੀਂ ਵੀ ਉਹਨਾਂ ਨਾਲ ਕਾਫੀ ਸਮਾਂ ਸਾਂਝਾ ਕੀਤਾ, ਸਟੇਜਾਂ ਸਾਂਝੀਆਂ ਕੀਤੀਆਂ, ਕਾਫੀ ਪਲ ਵੀ ਬਿਤਾਏ, ਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਉਹਨਾਂ ਕੋਲੋਂ? ਜਾਂ
ਦੇਖੋ ਜੀ, ਉਹ ਹਾਂ, ਮੈਂ ਤੁਹਾਡੀ ਗੱਲ ਮੈਂ ਉਹ ਬਹੁਤ ਇੱਕ ਤਾਂ ਪਹਿਲੀ ਗੱਲ ਬਹੁਤ ਸੋਫਟ ਸਪੋਕਨ ਹੈ ਨਾ, ਕਿ ਇੰਨੇ ਨਰਮ ਦਿਲ ਸੁਭਾਅ ਵਾਲੇ ਬੰਦੇ ਸੀਗੇ ਕਿ ਕਈ ਵਾਰੀ ਨਾ ਅਸੀਂ ਇੱਕ ਵਾਰੀ ਆਪਾਂ ਇੱਕ ਸਮਾਗਮ ਦੇ ਵਿੱਚ ਗਏ, ਉੱਥੇ ਮੈਂ ਉਹਨਾਂ ਦੇ ਨਾਲ ਪ੍ਰਧਾਨਗੀ ਮੰਡਲ 'ਚ ਸੀਗਾ ਅਤੇ ਉੱਥੇ ਬਹੁਤ ਜ਼ਿਆਦਾ ਜਿਹੜੇ ਕਿ ਜਿਹੜੇ ਕਵੀ ਉਹ ਆ ਗਏ। ਅਤੇ ਉਹ ਸ਼ਾਮ ਮਤਲਬ ਸਵੇਰ ਦਾ ਜਿਹੜਾ ਗਿਆਰਾਂ ਕੁ ਵਜੇ ਦਾ ਜਿਹੜਾ ਪ੍ਰੋਗਰਾਮ ਸ਼ੁਰੂ ਹੋਇਆ ਸੀ, ਸ਼ਾਮ ਛੇ ਸੱਤ ਵੱਜ ਗਏ ਉੱਥੇ ਸਾਨੂੰ ਨਾ। ਅਤੇ ਉਹਨਾਂ ਨੇ ਬਿਲਕੁਲ ਵੀ ਇਸ ਗੱਲ ਦਾ ਬੁਰਾ ਨਹੀਂ ਮਨਾਇਆ, ਕਿਉਂਕਿ ਉਹ ਇੰਨੇ ਵੱਡੇ ਸ਼ਾਇਰ ਸੀਗੇ, ਇੰਨੇ ਵੱਡੇ ਹਸਤੀ ਸੀਗੇ। ਅਤੇ ਉਹ ਫਿਰ ਵੀ ਜਦੋਂ ਉਹਨਾਂ ਦੀ ਵਾਰੀ ਆਈ ਸ਼ਾਮੀ ਸਾਢੇ ਕੁ ਪੰਜ ਵਜੇ, ਤਾਂ ਉਹ ਫਿਰ ਵੀ ਕਹਿਣ ਲੱਗੇ ਕਿ ਯਾਰ ਕੋਈ ਹੋਰ ਵੀ ਤੁਹਾਡਾ ਕਵੀ ਜੇ ਰਹਿ ਗਿਆ ਤਾਂ ਉਹਨੂੰ ਜ਼ਰੂਰ ਬੁਲਾ ਲਓ, ਕਿਉਂਕਿ ਮੈਂ ਤਾਂ ਚਲੋ ਇਸ ਪ੍ਰੋਗਰਾਮ 'ਚ ਹੁਣ ਬੈਠਾ ਹੀ ਹਾਂ। ਇੰਨੇ ਪੰਜ ਛੇ ਸੱਤ ਘੰਟੇ ਲਗਾਤਾਰ ਬਹਿਣ ਦੇ ਬਾਵਜੂਦ ਵੀ ਉਹਨਾਂ ਦੇ ਚਿਹਰੇ 'ਤੇ ਕੋਈ ਛਿਨਕ ਨਹੀਂ ਸੀ। ਉਹ ਬਹੁਤ ਹੀ ਨਰਮ ਦਿਲ ਸੁਭਾਅ ਵਾਲੇ ਵਿਅਕਤੀ ਸੀਗੇ ਅਤੇ ਉਹਨਾਂ ਤੋਂ ਹਮੇਸ਼ਾ ਹੀ ਹਰ ਕਿਸੇ ਨੇ ਕੋਈ ਨਾ ਕੋਈ ਸਿੱਖਿਆ ਹੀ ਹੈ। ਮੈਂ ਤਾਂ ਬਹੁਤ ਕੁਝ ਸਿੱਖਿਆ, ਕਿਉਂਕਿ ਮੈਂ ਉਹਨਾਂ ਨੂੰ ਆਪਣੇ ਮੁਰਸ਼ਿਦ ਵਾਂਗੂ ਇੱਕ ਸਮਝਦਾ। ਸਭ ਤੋਂ ਪਹਿਲੀ ਵਾਰੀ ਜਦੋਂ ਮੈਂ ਉਹਨਾਂ ਨੂੰ ਮਿਲਿਆ ਸੀਗਾ ਲੁਧਿਆਣੇ, ਅਤੇ ਮੈਂ ਡੰਡਵਤ ਉਹਨਾਂ ਨੂੰ ਪ੍ਰਣਾਮ ਕੀਤਾ ਅਤੇ ਉਹਨਾਂ ਨੇ ਮੈਨੂੰ ਬਾਹੋਂ ਫੜ ਕੇ ਜਿਹੜੇ ਗਲੇ ਲਗਾਇਆ। ਅਤੇ ਹਾਲੇ ਥੋੜ੍ਹੇ ਮਹੀਨਾ ਇੱਕ ਪਹਿਲਾਂ ਹੀ ਅਸੀਂ ਇੱਕ ਪ੍ਰੋਗਰਾਮ ਕਰਵਾਉਣਾ ਸੀ ਅਤੇ ਮੇਰੀ ਉਹਨਾਂ ਨਾਲ ਫੋਨ 'ਤੇ ਗੱਲ ਹੋਈ ਅਤੇ ਉਹਨਾਂ ਨੇ ਕਿਹਾ ਨਹੀਂ ਯਾਰ, ਅਜੇ ਤਾਂ ਇੱਕ ਪੂਰਾ ਦੋ ਮਹੀਨੇ ਜਿਹੜੇ ਉਹਨਾਂ ਦੀਆਂ ਜਿਹੜੀਆਂ ਡੇਟਾਂ ਉਹ ਫਿਕਸ ਸੀਗੀਆਂ, ਕੋਈ ਉਹਨਾਂ ਕੋਲ ਵਿਹਲ ਹੀ ਨਹੀਂ ਸੀ ਇੰਨਾ ਉਹ ਮਤਲਬ ਕਿਸੇ ਨਾ ਕਿਸੇ ਪ੍ਰੋਗਰਾਮ 'ਤੇ ਉਹ ਤੁਰੇ ਰਹਿੰਦੇ ਸੀਗੇ। ਅਤੇ ਉਹਨਾਂ ਨੂੰ ਕਿਉਂਕਿ ਪ- ਪੰਜਾਬੀ ਜਿੰਨੇ ਵੀ ਸੀ ਉਹਨਾਂ ਨੂੰ ਬਹੁਤ ਮੁਹੱਬਤ ਕਰਦੇ ਸੀ, ਖਾਸ ਤੌਰ 'ਤੇ ਜਿਹੜੇ ਸਾਹਿਤ ਨਾਲ, ਕਿਤਾਬਾਂ ਨਾਲ ਪਿਆਰ ਕਰਨ ਵਾਲੇ ਲੋਕ ਨੇ, ਉਹ ਉਹਨਾਂ ਨੂੰ ਬੇਇੰਤਹਾ ਪਿਆਰ ਕਰਦੇ ਸੀ। ਅਤੇ ਅੱਜ ਉਹ ਸਾਰੇ ਕਿਸੇ ਨਾ ਕਿਸੇ ਜਿੱਥੇ ਵੀ ਬੈਠੇ ਦੁਨੀਆ ਦੇ ਕਿਹੜੇ ਵੀ ਕੋਨੇ 'ਚ, ਉੱਥੇ ਹੀ ਉਹ ਵਿਚਾਰੇ ਦੁਖੀ ਨੇ। ਜਿਹੜਾ ਪੰਜਾਬੀ ਪਾਠਕ ਹੈ ਉਹ ਦੁਖੀ ਹੈ।
ਤੁਹਾਡੀ ਆਖਰੀ ਮੁਲਾਕਾਤ ਕਦੋਂ ਸੀ?
ਆਖਰੀ ਮੁਲਾਕਾਤ ਤਾਂ ਖਾਲਸਾ ਕਾਲਜ ਵਾਲੇ ਪ੍ਰੋਗਰਾਮ ਜਿਹੜੇ ਬੁੱਕ ਫੇਅਰ ਹੁੰਦਾ ਉੱਥੇ ਹੋਈ ਸੀਗੀ ਮੇਰੀ ਦੋ ਤਿੰਨ ਮਹੀਨੇ ਪਹਿਲਾਂ ਹੀ, ਫਰਵਰੀ 'ਚ ਉੱਥੇ ਹੋਇਆ ਸੀਗਾ ਜਿਹੜਾ। ਉਸ ਤੋਂ ਬਾਅਦ ਹੋਰ ਵੀ ਕਈਆਂ ਥਾਵਾਂ 'ਤੇ ਉਹਨਾਂ ਨਾਲ ਜਿਹੜੀ ਮੁਲਾਕਾਤ ਹੁੰਦੀ, ਅਤੇ ਫੋਨ 'ਤੇ ਮੇਰੀ ਗੱਲ ਤਾਂ ਜੀ ਪਿਛਲੇ ਮਹੀਨੇ ਹੀ ਉਹਨਾਂ ਨਾਲ ਹੋਈ ਸੀਗੀ।
ਕੋਈ ਅਹ, ਅਜਿਹੀ ਗੱਲ ਜਿਹੜੀ ਉਹਨਾਂ ਨਾਲ ਤੁਸੀਂ ਅਹ, ਸਾਂ- ਸਾਂਝੀ ਕੀਤੀ ਜਿਹੜੀ ਇਕੱਠੇ ਆ ਇੱਕ ਮੰਡਲ ਤੇ ਜਿਹੜੀ ਕਦੀ ਨਾ ਭੁੱਲਣ ਵਾਲੀ?
ਹਾਂ, ਉਹ ਇੱਦਾਂ ਇੱਕ ਵਾਰੀ ਅਸੀਂ ਮੈਂ ਅਤੇ ਹਰਪਾਲ ਸਿੰਘ ਨਾਗਰਾ ਜੀ ਅਤੇ ਮੇਰੇ ਇੱਕ ਦੋ ਹੋਰ ਦੋਸਤ ਗੁਰਪ੍ਰਤਾਪ ਕਾਹਲੋਂ, ਜਤਿੰਦਰ ਵੀਰ ਫੌਜੀ, ਅਸੀਂ ਨਾ ਬਟਾਲੇ ਦੇ ਵਿੱਚ ਬੇਰਿੰਗ ਕਾਲਜ ਵਿੱਚ ਇੱਕ ਫੰਕਸ਼ਨ ਸੀਗਾ। ਅਸੀਂ ਸਾਰੇ ਇਕੱਠੇ, ਡਾਕਟਰ ਸੁਰਜੀਤ ਪਾਤਰ ਜੀ ਵੀ, ਸੁਖਿੰਦਰ ਅਮਰ ਜੀ, ਅਸੀਂ ਨਾ ਸਾਰੇ ਚੱਲ ਕੇ ਜਾ ਰਹੇ ਅਤੇ ਉਹ ਉਹ ਨਾ ਥੋੜ੍ਹਾ ਪਿੱਛੇ ਰਹਿ ਗਏ ਪਾਤਰ ਸਾਹਿਬ ਨਾ, ਅਤੇ ਹਰਪਾਲ ਸਿੰਘ ਨਾਗਰਾ ਨੇ ਕਿਹਾ ਕਿ ਪਾਤਰ ਸਾਹਿਬ ਥੋੜ੍ਹਾ ਛੇਤੀ ਚਲੋ। ਕਹਿੰਦੇ ਵੀ ਅਸੀਂ ਤਾਂ ਯਾਰ ਇਹ ਤਾਂ ਹੁਣ ਮੁੰਡੇ ਖੁੰਡੇ ਨੇ, ਜਿੱਦਾਂ ਮੈਂ ਤਾਂ ਜਤਿੰਦਰ ਵੀਰ ਅੱਗੇ ਅੱਗੇ ਜਾ ਰਹੇ, ਉਹਨਾਂ ਨੂੰ ਪਤਾ ਨਹੀਂ ਸੀ ਜਿੱਥੇ ਇੱਕ ਹੋਰ ਜਗ੍ਹਾ 'ਤੇ ਜਾਣਾ ਸੀ ਉੱਥੋਂ। ਅਤੇ ਕਹਿੰਦਾ ਤੁਸੀਂ ਤਾਂ ਮੇਰੇ ਨਾਲ ਘੱਟੋ ਘੱਟ, ਹਰਪਾਲ ਸਿੰਘ ਨਾਗਰਾ ਨੂੰ ਕਹਿੰਦੇ ਕਿ ਤੁਸੀਂ ਤਾਂ ਮੇਰੇ ਨਾਲ ਚਲੋ, ਇਹ ਤਾਂ ਮੁੰਡੇ ਖੁੰਡੇ ਨੇ ਤਾਂ ਅੱਗੇ ਭੱਜਣਗੇ, ਅਸੀਂ ਤਾਂ ਹੁਣ ਬੁੱਢੇ ਹੋ ਗਏ। ਪਰ ਉਹ ਬੁੱਢੇ ਨਹੀਂ ਸੀ ਹੋਏ, ਉਹ ਤਾਂ ਮਜ਼ਾਕ ਮਜ਼ਾਕ ਨਾਲ ਬੜਾ ਹਾਸਾ ਉਸ ਦਿਨ ਪਿਆ ਉਸ ਗੱਲ ਦਾ। ਅਤੇ ਉਹ ਫਿਰ ਅਸੀਂ ਉੱਥੇ ਇਕੱਠੇ ਆਪਾਂ ਖਾਣਾ ਖਾਣ ਜਾਣਾ ਸੀਗਾ, ਉੱਥੇ ਬੈਠਿਆਂ ਕਾਫੀ ਗੱਲਾਂ ਹੋਈਆਂ ਉਹਨਾਂ ਦੇ ਨਾਲ। ਤਾਂ ਕੋਈ ਵੀ ਉਹਨਾਂ ਦੀ ਗੱਲ ਜਿਹੜੀ ਸੀ ਉਹ ਇੱਕ ਮਤਲਬ ਪ੍ਰਵਚਨ ਵਰਗੀ ਸੀਗੀ, ਇੰਨੇ ਉਹ ਵਧੀਆ ਤਰੀਕੇ ਨਾਲ ਬੋਲਦੇ ਸੀ। ਕਦੀ ਵੀ ਉਹਨਾਂ ਦੇ ਮਤਲਬ ਮਨ ਦੇ ਸੁਭਾਅ ਦੇ ਵਿੱਚ ਤੇਜ਼ ਨਹੀਂ ਸੀ, ਸਹਿਜ ਸੀਗਾ ਉਹਨਾਂ ਦੇ ਵਿੱਚ ਮਨ 'ਚ। ਅਤੇ ਬਹੁਤ ਘਾਟਾ ਪਿਆ ਜੀ ਇਸ ਕਾ ਇਸ ਖਬਰ ਨਾਲ। ਇਹ ਸਾਹਿਤ ਜਗਤ ਲਈ ਬਹੁਤ ਵੱਡੀ ਬੁਰੀ ਖਬਰ ਹੈ। ਅਤੇ ਉਹ ਕਦੀ ਵੀ ਮਤਲਬ ਇਹ ਤਾਂ ਦੇਖੋ ਉਹਨਾਂ ਦਾ ਇੱਕ ਸ਼ੇਰ ਹੈ ਕਿ ਮੈਂ ਤਾਂ ਨਹੀਂ ਰਵਾਂਗਾ ਮੇਰੇ ਗੀਤ ਰਹਿਣਗੇ, ਅਤੇ ਪਾਣੀ ਨੇ ਮੇਰੇ ਗੀਤ ਮੈਂ ਪਾਣੀ 'ਤੇ ਲੀਕ ਹਾਂ। ਉਹ ਭਾਵੇਂ ਅੱਜ ਸਾਡੇ ਜਿਸਮਾਨੀ ਤੌਰ 'ਤੇ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੇ ਜਿਹੜੇ ਸ਼ਬਦ ਨੇ ਨਾ ਉਹ ਹਮੇਸ਼ਾ ਹੀ ਜੀਵਤ ਰਹਿਣਗੇ ਔਰ ਸਾਡੇ ਉਹ ਮਨਾਂ ਦੇ ਵਿੱਚ ਇੱਦਾਂ ਹੀ ਵਸੇ ਰਹਿਣਗੇ।
ਹਾਂਜੀ, ਅੱਜ ਪੰਜਾਬ ਸਾਹਿਤ ਤੇ ਨਾਮਵਰ ਜਿਹੜੇ ਪੂਰੀ ਦੁਨੀਆ ਵਿੱਚ ਸਾਹਿਤ ਦੇ ਨਾਲ ਨਾਲ ਜਾਣੇ ਜਾਂਦੇ ਸਨ, ਉਹ ਸਾਡੇ ਵਿੱਚ ਨਹੀਂ ਰਹੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮਨ ਬੜਾ ਉਦਾਸ ਆ, ਜਿਵੇਂ ਕੋਈ ਆਪਣਾ ਬਹੁਤ ਨੇੜੇ ਦਾ ਤੁਰ ਜਾਵੇ ਤੇ ਮਨ ਤੇ ਉਦਾਸੀ ਛਾ ਜਾਂਦੀ ਹੈ ਨਾ। ਇਹ ਖਬਰ ਸੁਣ ਕੇ ਮਨ ਬਹੁਤ ਹੀ ਉਦਾਸ ਹੋਇਆ। ਪਾਤਰ ਹੁਣਾਂ ਨਾਲ ਬੜੀ ਦੇਰ ਤੋਂ ਅਸੀਂ ਸ਼ਬਦਾਂ ਰਾਹੀਂ ਜੁੜੇ ਹੋਏ ਸੀ। ਸ਼ਬਦ ਨੂੰ ਪਿਆਰ ਕਰਨ ਕਰਕੇ ਉਹਨਾਂ ਨਾਲ ਇੱਕ ਰਿਸ਼ਤਾ ਸੀ, ਬੜਾ ਗੂੜ੍ਹਾ ਰਿਸ਼ਤਾ ਸੀ। ਭਾਵੇਂ ਮਿਲੇ ਬਹੁਤ ਘੱਟ ਆ ਉਹਨਾਂ ਨੂੰ, ਪਰ ਜਦੋਂ ਵੀ ਮਿਲੇ ਆ ਸੁਣਿਆ ਉਹਨਾਂ ਨੂੰ। ਮੈਂ ਇਹ ਕਹਿ ਸਕਦੀ ਹਾਂ ਕਿ ਅੱਜ ਪੰਜਾਬੀ ਜਗਤ ਨੂੰ, ਸਾਹਿਤ ਜਗਤ ਨੂੰ, ਸੱਭਿਆਚਾਰ ਨੂੰ ਸਾਡੇ ਬਹੁਤ ਵੱਡਾ ਇੱਕ ਘਾਟਾ ਪੈ ਗਿਆ।
ਉਹਨਾਂ ਦਾ ਜਾਣਾ ਜਿਹੜਾ ਉਹ ਸਾਡੇ ਸਮਾਜ ਲਈ ਇੱਕ ਬਹੁਤ ਇਸ ਵੇਲੇ ਵੱਡੀ ਸੱਟ ਆ। ਕਹਿਣ ਨੂੰ ਬੜੇ ਸ਼ਾਇਰ ਨੇ, ਬੜੇ ਨਾਮਵਰ ਸ਼ਾਇਰ ਨੇ, ਬੜੇ ਵਿਦਵਾਨ ਸ਼ਾਇਰ ਨੇ, ਪਰ ਸੁਰਜੀਤ ਪਾਤਰ ਦਾ ਨਾਂ ਜਿਹੜਾ ਨਾ ਉਹ ਆਪਾਂ ਗਿਣਵੇਂ ਚੁਣਵੇਂ ਸ਼ਾਇਰਾਂ 'ਚ ਗਿਣ ਸਕਦੇ ਹਾਂ। ਕਿਉਂ? ਮੈਂ ਸਮਝਦੀ ਹਾਂ ਕਿ ਉਹ ਬੜੇ ਵੱਡੇ ਚਿੰਤਕ ਸਨ, ਉਹ ਬੜੇ ਵੱਡੇ ਵਿਦਵਾਨ ਸਨ। ਉਹ ਉਹਨਾਂ ਨੂੰ ਸ਼ਬਦਾਂ ਦੇ ਨਾਲ ਜਿਵੇਂ ਰੂਹ ਤੋਂ ਜੁੜੇ ਹੋਏ ਸੀ ਸ਼ਬਦ ਨਾਲ, ਅਤੇ ਉਹ ਸ਼ਬਦ ਹੀ ਉਹਨਾਂ ਦੇ ਸਾਹਾਂ ਵਿੱਚ ਸਮਾਏ ਹੋਏ ਸੀ। ਔਰ ਉਹ ਸ਼ਬਦ ਜਦੋਂ ਪ੍ਰਗਟ ਹੁੰਦੇ ਸੀ, ਉਹਨਾਂ ਵਿੱਚ ਸਹਿਜਤਾ ਵੀ ਹੁੰਦੀ ਸੀ, ਉਹਨਾਂ 'ਚ ਸਰਲਤਾ ਵੀ ਹੁੰਦੀ ਸੀ, ਉਹਨਾਂ 'ਚ ਇੱਕ ਮਿਕਨਾਤੀਸੀ ਖਿੱਚ ਵੀ ਹੁੰਦੀ ਸੀ। ਔਰ ਸਭ ਤੋਂ ਵੱਡੀ ਗੱਲ ਇਹ ਵੀ ਉਹਨਾਂ ਵਿੱਚ ਸਮਾਜ ਲਈ ਸੁਨੇਹਾ ਹੁੰਦਾ ਸੀ। ਆਪਾਂ ਮੈਨੂੰ ਇਸ ਵੇਲੇ ਉਹਨਾਂ ਦੀਆਂ ਰਚਨਾਵਾਂ ਬਹੁਤੀਆਂ ਤਾਂ ਯਾਦ ਨਹੀਂ, ਪਰ ਜਿੰਨੀਆਂ ਕੁ ਮੇਰੇ ਜ਼ਿਹਨ ਵਿੱਚ ਇਸ ਵੇਲੇ ਹੈ ਨੇ, ਉਹਨਾਂ ਦੀਆਂ ਰਚਨਾਵਾਂ ਜ਼ਿੰਦਗੀ ਦੀ ਆਸ ਬਣਾਉਂਦੀਆਂ ਸੀ। ਔਰ ਉਹ ਆਸ ਉਹ ਆਪਣੇ ਰਚਨਾਵਾਂ ਦੇ ਵਿੱਚ, ਆਪਣੇ ਸ਼ੇਰਾਂ ਦੇ ਵਿੱਚ ਪ੍ਰਗਟ ਕਰਦੇ ਸੀ। ਜਿਵੇਂ ਉਹ ਕਹਿੰਦੇ ਆ, ਐਗਜ਼ੈਕਟ ਨਹੀਂ ਮੈਂ ਉਹ ਸ਼ਬਦ ਵਰਤ ਸਕਦੀ, ਬਈ ਜੇ ਪੱਤਝੜ ਆਈ ਆ ਤੇ ਬਹਾਰ ਰੁੱਤ ਵਿੱਚ ਵੀ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਲਮਾਂ, ਤੂੰ ਤਿਆਰ ਜ਼ਮੀਨ ਰੱਖੀਂ। ਇਸੇ ਤਰ੍ਹਾਂ ਹੀ ਜੇ ਮੈਂ ਕਵਾਂ ਤੇ ਉਹਨਾਂ ਦੀਆਂ ਕੁਛ ਪੰਕਤੀਆਂ ਇਸ ਤਰ੍ਹਾਂ ਨੇ ਜਿਹੜੀਆਂ ਲੋਕ ਅਖਾਣਾਂ ਵਾਂਗੂ ਮੂੰਹ 'ਤੇ ਚੜ੍ਹ ਗਈਆਂ ਲੋਕਾਂ ਦੇ, ਔਰ ਹਰ ਕੋਈ ਉਹਨਾਂ ਨੂੰ ਆਪਣੇ ਭਾਸ਼ਣਾਂ 'ਚ ਕੋਟ ਕਰਦਾ, ਹਰ ਕੋਈ ਉਹਨਾਂ ਨੂੰ ਇੰਝ ਵਰਤਦਾ ਵੀ ਜਿਵੇਂ ਉਹ ਕੋਈ ਅਟੱਲ ਸੱਚਾਈਆਂ ਹੋਣ। ਜਿਵੇਂ ਸੱਚ ਬਾਰੇ ਉਹ ਕਹਿੰਦੇ ਆ ਕਿ ਇੰਨਾ ਸੱਚ ਨਾ ਬੋਲ ਕਿ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਰੱਖ ਲੈ ਮੋਢਾ ਦੇਣ ਲਈ। ਇਹ ਬੜੀ ਵੱਡੀ ਸੱਚਾਈ ਆ। ਸੱਚ ਕਹਿਣਾ ਕਿੰਨਾ ਔਖਾ ਹੈ, ਪਰ ਆਪ ਉਹ ਹਮੇਸ਼ਾ ਸੱਚ ਕਹਿੰਦੇ ਰਹੇ। ਮੈਨੂੰ ਇਹ ਕਹਿਣ ਵਿੱਚ ਕੋਈ ਗੁਰੇਜ਼ ਨਹੀਂ ਕਿ ਜਦੋਂ ਉਹਨਾਂ ਨੂੰ ਸਾਹਿਤ ਅਕਾਦਮੀ ਦੀਆਂ ਇੰਨੀਆਂ ਇੰਨੀ ਵੱਡੀ ਜ਼ਿੰਮੇਵਾਰੀ ਮਿਲੀ ਤੇ ਕਈਆਂ ਨੇ ਉਹਨਾਂ ਦੀ ਆਲੋਚਨਾ ਕੀਤੀ ਬਈ ਸ਼ਾਇਦ ਸ਼ਾਇਰ ਹੁਣ ਬਦਲ ਜਾਏਗਾ, ਪਰ ਉਹ ਬਦਲੇ ਨਹੀਂ। ਜਿਹੜੀ ਉਹਨਾਂ ਨੂੰ ਜਿਹੜੀ ਪਦਵੀ ਮਿਲੀ, ਜਿਹੜਾ ਅਹੁਦਾ ਮਿਲਿਆ, ਉਹਨਾਂ ਦਾ ਕਮਾਇਆ ਹੋਇਆ ਅਹੁਦਾ ਸੀ। ਅਹੁਦੇ ਜਿਹੜੇ ਨੇ ਉਹ ਇਨਸਾਨਾਂ ਲਈ ਹੁੰਦੇ ਨੇ ਤੇ ਸ਼ਾਇਰ ਜਿਹੜੇ ਨੇ ਉਹ ਵੀ ਇਨਸਾਨਾਂ ਚੋਂ ਹੀ ਨੇ, ਸਮਾਜ ਦਾ ਹਿੱਸਾ ਹੀ ਨੇ ਤੇ ਉਹਨਾਂ ਨੇ ਆਪਣੇ ਅਹੁਦੇ ਨਾਲ ਇਨਸਾਫ ਕੀਤਾ। ਉਹਨਾਂ ਨੇ ਕੋਈ ਇਹਨੂੰ ਕਿਸੇ ਦੀ ਕਿਸੇ ਵੀ ਸਰਕਾਰ ਦੀ ਚਾਪਲੂਸੀ ਕਰਨ ਲਈ ਉਹਨਾਂ ਨਹੀਂ ਵਰਤਿਆ। ਉਹਨਾਂ ਦੀਆਂ ਰਚਨਾਵਾਂ, ਜਿਹੜੀਆਂ ਗੱਲਾਂ ਨੂੰ ਅਸੀਂ ਕਈ ਵਾਰ ਬਰੀਕੀ ਨਾਲ ਨਹੀਂ ਸੋਚ ਸਕਦੇ, ਉਹ ਉਹਨਾਂ ਨੇ ਕਹੀਆਂ। ਜਿਵੇਂ ਆਪਾਂ ਕਹਿ ਅੱਜ ਕਿਹਾ ਜਾਂਦਾ ਕਿ ਪੰਜਾਬੀ ਨੂੰ ਖਤਰਾ, ਪਰ ਉਹਨਾਂ ਦੀ ਇੱਕ ਕਵਿਤਾ, ਹੁਣ ਮੈਨੂੰ ਉਹਦਾ ਨਾਂ ਯਾਦ ਨਹੀਂ, ਪਰ ਮੈਂ ਉਸ ਕਵਿਤਾ ਨੂੰ ਬੜਾ ਪਿਆਰ ਕਰਦੀ ਹਾਂ। ਉਹਦੇ ਵਿੱਚ ਉਹ ਕਹਿੰਦੇ ਆ ਕਿ ਕੋਈ ਵੀ ਜਿਹੜਾ ਜਿਹੜੀ ਭਾਸ਼ਾ ਹੈ ਨਾ, ਉਹ ਆਰਥਿਕਤਾ ਨਾਲ ਵੀ ਜੁੜੀ ਹੁੰਦੀ ਹੈ। ਜਿਵੇਂ ਸਾਡੇ ਪੰਜਾਬ ਵਿੱਚ ਬਾਹਰਲੇ ਸੂਬਿਆਂ ਤੋਂ ਕੰਮ ਕਰਨ ਲਈ ਪ੍ਰਵਾਸੀ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਉਹ ਆਉਂਦੇ ਨੇ। ਅੱਜ ਸਾਡੇ ਬੱਚੇ ਜਿਹੜੇ ਨੇ ਉਹ ਪਬਲਿਕ ਸਕੂਲਾਂ 'ਚ ਇੰਗਲਿਸ਼ ਪੜ੍ਹ ਰਹੇ ਨੇ, ਪਰ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਸਾਡੇ ਪ੍ਰਾਇਮਰੀ ਸਕੂਲਾਂ ਵਿੱਚ ਪੰਜਾਬੀ ਪੜ੍ਹ ਰਹੇ ਨੇ। ਔਰ ਸਿੱਧਾ ਸਿੱਧਾ ਸੁਰਜੀਤ ਸਾਹਿਬ ਨੇ ਇਹਦੇ ਵਿੱਚ ਦੱਸਿਆ ਹੈ ਕਿ ਆਰਥਿਕਤਾ ਜਿਹੜੀ ਹੈ ਨਾ, ਉਹ ਸਾਡੇ ਸੱਭਿਆਚਾਰ ਨੂੰ ਪ੍ਰਭਾਵਿਤ ਕਰਦੀ ਹੈ ਤੇ ਆਰਥਿਕਤਾ ਦੇ ਨਾਲ ਹੀ ਸਾਡਾ ਸੱਭਿਆਚਾਰ, ਸਾਡੀ ਬੋਲੀ, ਸਾਡੇ ਰਸਮਾਂ ਰਿਵਾਜ ਸਾਰੇ ਜਿਹੜੇ ਆ ਉਹ ਜੁੜਦੇ ਆ। ਇਹ ਬੜੀ ਵੱਡੀ ਸੱਚਾਈ ਆ। ਇੰਝ ਹੀ ਕਹਿਣ ਤੋਂ ਭਾਵ ਵੀ ਉਹਨਾਂ ਦੀ ਕਵਿਤਾ ਦੇ ਵਿੱਚ ਇੱਕ ਡੂੰਘਾ ਫਲਸਫਾ ਹੁੰਦਾ, ਸਮਾਜਿਕ ਸੱਚਾਈ ਹੁੰਦੀ ਹੈ, ਰਾਹ ਵੀ ਉਹਨਾਂ ਦੱਸਿਆ ਹੁੰਦਾ, ਅੱਗੋਂ ਰਾਹ ਦਸੇਰਾ ਵੀ ਉਹ ਬਣਦੇ ਨੇ। ਜਦੋਂ ਉਹ ਕਹਿੰਦੇ ਆ ਕਿ ਮੈਂ ਰਾਹਾਂ 'ਤੇ ਨਹੀਂ ਤੁਰਦਾ, ਇਹ ਕੋਈ ਉਹਨਾਂ ਦੀ ਹਉਮੈ ਚੋਂ ਨਿਕਲੀ ਗੱਲ ਨਹੀਂ। ਕਹਿੰਦੇ ਕਿ ਮੈਂ ਰਾਹਾਂ 'ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਹਨ। ਇਹ ਗੱਲ ਬੜੀ ਡੂੰਘੀ ਆ, ਬੜੀ ਵੱਡੀ ਆ। ਇੰਝ ਹੀ ਉਹ ਸਾਡੇ ਅੱਜ ਦੇ ਸਮਾਜ ਦੇ ਵਿੱਚ ਜੋ ਹਾਲਾਤ ਬਣ ਗਏ ਨੇ ਸਾਡੇ ਰਾਜਨੀਤਿਕ ਤੌਰ 'ਤੇ, ਸਾਡੇ ਆਗੂਆਂ ਦੇ, ਸਾਡੇ ਸਮਾਜ ਦੇ ਵਿੱਚ ਜੋ ਬੁਰਾਈਆਂ ਆ ਰਹੀਆਂ ਨੇ।
ਉਹਨੂੰ ਚਿੰਨ੍ਹਤ ਕਰਦੇ ਹੋਏ ਉਹ ਕਹਿੰਦੇ ਆ, ਜੇ ਤੇਰੇ ਸੀਨੇ ਲੱਗੀ ਹਾਲੇ ਛੁਰੀ ਨਹੀਂ, ਇਹ ਨਾ ਸਮਝੀਂ ਸ਼ਹਿਰ ਦੀ ਹਾਲਤ ਬੁਰੀ ਨਹੀਂ। ਇੱਕ ਨਹੀਂ, ਅਨੇਕਾਂ ਉਹਨਾਂ ਦੀਆਂ ਜਿਹੜੀਆਂ, ਜੇ ਮੈਂ ਉਹਨਾਂ ਦੀ ਵਾਰਤਕ ਦੀ ਗੱਲ ਕਰਾਂ, ਉਹਨਾਂ ਦੀ ਵਾਰਤਕ ਦੇ ਵਿੱਚ ਇੱਕ ਵੱਖਰਾ ਰਸ ਆ, ਕਵਿਤਾ ਵਾਂਗੂ ਸ਼ੈਲੀ ਆ ਉਹਦੀ, ਵੀ ਇੰਝ ਹੀ ਲੱਗਦਾ ਵੀ ਜਿਵੇਂ ਅਸੀਂ ਕੋਈ ਕਵਿਤਾ ਪੜ੍ਹ ਰਹੇ ਹਾਂ। ਸੂਰਜ ਮੰਦਰ ਦੀਆਂ ਸੂਰਜ ਮੰਦਰ ਦੀਆਂ ਪੌੜੀਆਂ ਉਹਨਾਂ ਦੀ ਬਾ ਕਮਾਲ ਰਚਨਾ ਵਾਰਤਕ ਦੀ। ਇੰਝ ਹੀ ਕੁਝ ਉਹਨਾਂ ਨੇ ਲੇਖਕਾਂ ਬਾਰੇ ਜਿਹੜੇ ਉਹਨਾਂ ਦੇ ਜੀਵਨ ਚਿੱਤਰ ਲਿਖੇ ਨੇ, ਉਹਨਾਂ ਦੇ ਵਿੱਚ ਮਤਲਬ ਵੱਖਰਾ ਪ੍ਰਭਾਵ ਆ। ਔਰ ਜਿਹੜੀ ਮੈਂ ਸਭ ਤੋਂ ਸਮਝਦੀ ਹਾਂ ਕਿ ਇੱਕ ਸ਼ਾਇਰ ਦਾ ਫਰਜ਼ ਹੁੰਦਾ ਹੈ ਜਾਂ ਇੱਕ ਲੇਖਕ ਦਾ ਫਰਜ਼ ਹੁੰਦਾ ਹੈ ਕਿ ਉਹ ਸਥਾਪਤੀ ਦੇ ਖਿਲਾਫ ਖਲੋਵੇ, ਸਥਾਪਤੀ ਨਾਲ ਸਮਝੌਤਾ ਨਾ ਕਰੇ। ਸਥਾਪਤੀ ਭਾਵ ਹੈ ਵੀ ਜਿਹੜੀ ਸੱਤਾ ਹੁੰਦੀ ਹੈ, ਸੱਤਾ ਨੇ ਉਹਨਾਂ ਨੂੰ ਅਹੁਦਾ ਦਿੱਤਾ, ਉਹਨਾਂ ਨੇ ਉਸ ਅਹੁਦੇ ਨਾਲ ਆਪਣਾ ਫਰਜ਼ ਪੂਰਾ ਨਿਭਾਇਆ, ਜ਼ਿੰਮੇਵਾਰੀ ਪੂਰੀ ਨਿਭਾਈ, ਪਰ ਲੋਕਾਂ ਪ੍ਰਤੀ ਉਹ ਜਵਾਬਦੇਹ ਰਹੇ ਨੇ। ਉਹਨਾਂ ਨੇ ਆਪਣੇ ਅਹੁਦੇ ਨੂੰ ਕਿਸੇ ਗਲਤ ਤਰੀਕੇ ਨਾਲ ਨਹੀਂ ਵਰਤਿਆ ਅਤੇ ਨਾ ਹੀ ਸੱਤਾ ਦੇ ਹੱਕ ਵਿੱਚ ਕਦੇ ਉਹ ਖਲੋਏ ਨੇ। ਮੈਨੂੰ ਉਹਨਾਂ ਦੀਆਂ ਰਚਨਾਵਾਂ, ਕਿਉਂਕਿ ਮੇਰੀ ਹੁਣ ਨਜ਼ਰ ਦੀ ਪ੍ਰੋਬਲਮ ਆ, ਮੈਂ ਕਈ ਸਾਲਾਂ ਤੋਂ ਕੁਛ ਪੜ੍ਹ ਨਹੀਂ ਸਕਦੀ, ਅਖਬਾਰ ਵੀ ਨਹੀਂ ਪੜ੍ਹ ਸਕਦੀ, ਅਤੇ ਇਸ ਕਰਕੇ ਉਹ ਰਿਵਾਈਜ਼ ਨਹੀਂ ਹੋਈਆਂ, ਪਰ ਮੈਂ ਉਹਨਾਂ ਦੀਆਂ ਲਗਭਗ ਸਾਰੀਆਂ ਹੀ ਜਿਹੜੀਆਂ ਕਾਵਿ ਰਚਨਾਵਾਂ ਨੇ ਉਹ ਪੜ੍ਹੀਆਂ ਨੇ ਅਤੇ ਵਾਰਤਕ ਦੀਆਂ ਵੀ ਪੜ੍ਹੀਆਂ ਨੇ। ਇਹੋ ਜਿਹਾ ਹੀਰਾ ਸਾਹਿਤਕਾਰ ਜਿਹੜਾ ਉਹ ਸਮਾਜ ਨੂੰ ਰੋਜ਼-ਰੋਜ਼ ਨਹੀਂ ਮਿਲਦਾ। ਮੈਂ ਅਤੇ ਵੀਰ ਜੀ ਸੁੱਚਾ ਸਿੰਘ ਗੱਲ ਕਰ ਰਹੇ ਸਾਂ ਕਿ ਵਾਰਿਸ ਅਤੇ ਸ਼ਿਵ ਵਾਲਾ ਰੁਤਬਾ ਉਹਨਾਂ ਦਾ ਹੈ, ਉਹਨਾਂ ਦੀ ਬਰਾਬਰੀ 'ਤੇ ਉਹ ਖਲੋਂਦੇ ਨੇ ਅਤੇ ਜਿਹੜੀ ਗੰਭੀਰਤਾ, ਸੰਜੀਦਗੀ, ਸਹਿਜਤਾ, ਸਰਲਤਾ, ਉਹਦੇ ਵਿੱਚ ਉਹ ਇਹਨਾਂ ਸਾਰਿਆਂ ਤੋਂ ਅੱਗੇ ਨੇ। ਮਤਲਬ ਜਿਹੜਾ ਉਹਨਾਂ ਨੇ ਇਸ ਵੇਲੇ ਹੁਣ ਜ਼ਫਰਨਾਮੇ 'ਤੇ ਸ਼ਾਇਦ ਉਹਨਾਂ ਨੇ ਕੋਈ ਕਵਿਤਾ ਲਿਖੀ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਫਲਸਫੇ ਬਾਰੇ ਆ, ਇੰਨੀ ਪਿਆਰੀ ਅਤੇ ਇੰਨੀ ਵਧੀਆ ਉਹ ਰਚਨਾ ਆ ਕਿ ਮੈਂ ਉਹਦੀ ਸਿਫਤ ਕੀਤੇ ਬਿਨਾਂ ਨਹੀਂ ਰਹਿ ਸਕਦੀ। ਇੰਝ ਹੀ ਹੋਰ ਬਹੁਤ ਸਾਰੀਆਂ ਰਚਨਾਵਾਂ, ਜਿਸ ਤਰ੍ਹਾਂ ਉਹ ਕਹਿੰਦੇ ਆ ਕਿ।
ਪਹਿਲੀ ਲਾਈਨ ਮੈਨੂੰ ਭੁੱਲ ਰਹੀ ਆ। ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਸੱਚ ਦੀ ਮੌਤ ਜੇਕਰ ਇੰਜ ਹੋ ਗਈ, ਮੇਰੇ ਯਾਰ ਸ਼ਾਇਦ ਕੀ ਹੈ, ਮੈਨੂੰ ਕੀ ਕਹਿਣਗੇ।
ਇੰਨਾ ਬਹੁਤ ਹੈ।
ਹਮ, ਹਾਂ, ਧੰਨਵਾਦ, ਧੰਨਵਾਦ।
ਚਲੋ ਵਧੀਆ ਹੋ ਗਿਆ ਹੁਣ, ਇੰਨਾ ਇੰਨਾ ਠੀਕ ਹੈ।
ਅੱਜ ਬੜੀ ਦੁੱਖ ਭਰੀ ਖਬਰ ਜਿਹੜੀ ਆ ਉਹ ਸੁਣਨ ਨੂੰ ਮਿਲੀ ਹੈ ਕਿ ਪੰਜਾਬੀ ਦੇ ਜਿਹੜੇ ਆ ਅਜੋਕੇ ਦੌਰ ਦੇ ਵੱਡੇ ਸ਼ਾਇਰ ਪਦਮ ਸ਼੍ਰੀ ਸੁਰਜੀਤ ਪਾਤਰ ਜੀ ਸਾਡੇ ਵਿੱਚ ਨਹੀਂ ਰਹੇ। ਉਹਨਾਂ ਦੇ ਚਲੇ ਜਾਣ ਨਾਲ ਇੱਕ ਬਹੁਤ ਹੀ ਵੱਡਾ ਘਾਟਾ ਜਿਹੜਾ ਉਹ ਪੰਜਾਬੀ ਸਾਹਿਤ ਨੂੰ ਪਿਆ ਹੈ। ਡਾਕਟਰ ਸੁਰਜੀਤ ਪਾਤਰ ਜੀ ਵੱਲੋਂ ਕਈ ਕਿਤਾਬਾਂ, ਕਵਿਤਾਵਾਂ, ਸ਼ੇਅਰ ਜਿਹੜੇ ਆ ਉਹ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਕੀਤੇ ਗਏ ਨੇ। ਅਨੇਕਾਂ ਕਿਤਾਬਾਂ, ਅਨੇਕਾਂ ਰਚਨਾਵਾਂ ਜਿਹੜੀਆਂ ਉਹਨਾਂ ਦੀਆਂ ਛਪੀਆਂ ਨੇ ਅਤੇ ਅੱਜ ਸਾਨੂੰ ਇਹ ਬੜੇ ਭਰੇ ਮਨ ਨਾਲ ਕਹਿਣਾ ਪੈ ਰਿਹਾ ਕਿ ਉਹ ਸਾਡੇ ਦਰਮਿਆਨ ਜਿਹੜੇ ਆ ਨਹੀਂ ਰਹੇ। ਮੈਂ ਆਪਣੇ ਵੱਲੋਂ ਅਤੇ ਸਾਹਿਤਕ ਵਿਚਾਰ ਮੰਚ ਫਤਿਹਗੜ੍ਹ ਚੂੜੀਆਂ ਵੱਲੋਂ ਡਾਕਟਰ ਸੁਰਜੀਤ ਪਾਤਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਅਤੇ ਇਹ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਅਤੇ ਉਹਨਾਂ ਦੀ ਆਤਮਿਕ ਸ਼ਾਂਤੀ ਜਿਹੜੀ ਆ ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਕਿਉਂਕਿ ਇਹੋ ਜਿਹੇ ਸ਼ਾਇਰ, ਇਹੋ ਜਿਹੇ ਕਵੀ ਕਦੇ ਵੀ ਹੁਣ ਸਾਡੇ ਵਿੱਚ ਦੁਬਾਰਾ ਜਿਹੜੇ ਉਹ ਮੁੜ ਨਹੀਂ ਆਉਣਗੇ। ਡਾਕਟਰ ਸੁਰਜੀਤ ਪਾਤਰ ਜੀ ਹਮੇਸ਼ਾ ਸਾਡੀਆਂ ਯਾਦਾਂ, ਹਮੇਸ਼ਾ ਸਾਡੇ ਚੇਤਿਆਂ ਵਿੱਚ ਜਿਹੜੇ ਆ ਉਹ ਵਸਦੇ ਰਹਿਣਗੇ।